2016 ਦੇ ਆਸ-ਪਾਸ ਮੈਰਿਜ ਹੋਈ ਸੀ ਇਹ ਬੰਦਾ ਸਾਈਕੋ ਟਾਈਪ ਹੀ ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ ਮਹਿਲਾ ਮੰਡਲ ਚ ਕੇਸ ਵੀ ਗਿਆ ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਕਾਂਦਾ ਹੀ ਉਹਨਾਂ ਨੂੰ ਤੇ 2020 ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ ਮੇਰੀ ਮਦਰ ਇਕੱਲੇ ਸੀ ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲੈ ਆਏ ਕਿਉਂਕਿ ਉਹ ਆਂਦੇ ਕਿ ਮੈਂ ਮੇਰੇ ਕੋ ਨਹੀਂ ਰੋਜ਼ੇ ਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨੂੰ ਮੈਂਟਲੀ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ ਜਦੋਂ ਮੈਂ ਆਪਦੇ ਘਰੇ ਬੈਠੀ ਹਾਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ ਪਰ ਸਾਨੂੰ ਨਹੀਂ ਪਤਾ ਕਿ ਇਹਨਾਂ ਸੱਚੀ ਇਹ ਕੰਮ ਕਰਨਾ ਇਹ ਰਾਤ 3 ਵਜੇ ਗਿਆਵਾ ਤੇ ਕਾਂਦੇ ਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ ਉਹ ਥੇ ਡੇਗੀ ਬਾਅਦ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਰਹੇ ਮੰਜੇ ਤੇ ਤੇ ਉੱਠਣ ਹੀ ਲੱਗੇ ਤੇ ਉਹਨਾਂ ਨੂੰ ਗੋਲੀ ਮਾਰ ਦਿੱਤਾ ਆਪਣੇ ਆਪਣੇ ਆਪ ਗੋਲੀ ਮਾਰ ਦਿੱਤੀ ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ ਆ ਜਿਹਦੇ ਘਰ ਆਇਆ ਕਹਿੰਦਾ ਘਰੀ ਪੈਂਦੀ ਆ ਹਾਂਜੀ ਇਹ ਖੋਦਾ ਘਰ ਹੀ ਦਾ ਖੋਦਾ ਫਲੈਟ ਹੀ ਹਾਂਜੀ ਹਾਂਜੀ ਗੋਰਪ੍ਰੀਤ ਦੇ ਖੋਦਾ ਫਲੈਟ ਹੀ ਇੱਥੇ ਆ ਕੇ ਲੋਕ ਗਿਆ ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ ਮੇਰੇ ਹਸਬੰਦ ਵੀ ਪੁਲਿਸ ਚਾ ਤੇ ਉਹਨਾਂ ਨੇ ਵੀ ਰਿਕਵੈਸਟ ਕੀਤੀ ਸਰ ਦੇ ਕਹਿੰਦੇ ਕਿ ਤੂੰ ਸਟੈਂਡਰ ਕਰ ਦੇ ਇਹਨੇ ਕਿਹਾ ਮੀਡੀਆ ਨੂੰ ਬੁਲਾਓ ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਇਟੀ ਕੋਲ ਵੀ ਕਰ ਲਿਆ ਹਾਂਜੀ ਹਾਂਜੀ